ਆ ਹੋੜੇ ਹੋੜੇ ਹਨੀ ਸੇਖੀ ਦੇ ਉੱਪਰ ਦਾ ਹਮਲਾ ਹੋਇਆ ਵਿਉਂਦਬੰਦੀ ਕਰਕੇ ਆਏ ਸੀ ਪੂਰੀ ਵੀ ਇਹਨੂੰ ਜਾਨੋਂ ਮਾਰ ਦੇਣਾ ਜਾਨੋਂ ਤੇ ਮੈਂ ਗੱਲ ਕਰਨੀ ਚਾਹੁੰਨਾ ਜੇ ਸੂਰਮੇ ਹੋ ਨਾ ਤੇ ਇਕੱਲੇ ਨੂੰ ਕਦੇ ਘੇਰ ਕੇ ਆਪਣੀ ਸੂਰਮਤਾਈ ਨਾ ਦਿਖਾਓ ਜਿਹਨੇ ਵੀ ਕਰਤੂਤ ਕੀਤੀ ਹੈ ਸਭ ਨੂੰ ਪਤਾ ਹੈ ਮੇਰੀ ਇਸ ਵੀਡੀਓ ਤੋਂ ਪਾਰ ਆ ਰਹੇ ਨੇ ਕਿਹੜੇ ਬੰਦੇ ਨੇ ਇਹ ਕਰਤੂਤ ਜਿਹੜੀ ਕੀਤੀ ਹੈ ਸਭ ਨੂੰ ਪਤਾ ਤੇ ਜੇ ਐਡਾ ਹੀ ਸੂਰਮਾ ਹੈ ਨਾ ਤੂੰ ਕਿ ਜ ਐਡਾ ਹੀ ਧਮ ਰੱਖਦਾ ਇੱਕ ਟਾਈਮ ਰੱਖੋ ਹਣੀ ਸਾਡਾ ਭਰਾ ਸਾਡਾ ਬੱਚਾ ਹੈ ਇਸ ਗੱਲ ਦਾ ਮੈਂ ਦਾਵਾ ਕਰਦਾ ਤੇ ਵਾਅਦਾ ਕਰਦਾ ਵੀ ਅਸਤਾਮ ਲਿਖ ਕੇ ਦੇ ਦਿੰਦਾ ਮੈਂ ਆਪਣੇ ਪਰਿਵਾਰਾਂ ਵੱਲੋਂ ਲਿਖ ਕੇ ਦੇੰਨੇ ਆ ਵੀ ਸਾਨੂੰ ਕੁਝ ਹੋ ਗਿਆ ਸਾਡਾ ਪਰਿਵਾਰ ਨਹੀਂ ਠਾਣੇ ਜਾਂਦਾ ਸਾਡਾ ਪਰਿਵਾਰ ਨਹੀਂ ਕੋਈ ਕਾਰਵਾਈ ਕਰੂ ਕਾਨੂੰਨਨ ਤੇ ਅਸਤਾਮ ਤੁਸੀਂ ਲਿਖ ਕੇ ਦੇ ਦਿਓ ਐਡੀ ਸੂਰਮੇ ਹੋ ਵੀ ਸਾਮ ਨੂੰ ਕੁਝ ਹੋ ਗਿਆ ਤੇ ਪਰਿਵਾਰ ਸਾਡਾ ਵੀ ਨਹੀਂ ਜਾ ਕੇ ਥਾਣੇ ਪਿੱਟਦਾ ਰੋਂਦਾ ਸੌ ਰੁਪਏ ਵਾਲੇ ਕੰਮ ਕਰੋ ਆ ਕਿੱਦੜ ਵਾਲਾ ਨਾ ਕਰੋ ਵੀ ਜਸਤੇ ਚ ਘੇਰ ਲਿਆ ਕੱਲੇ ਨੂੰ ਤੇ ਮਾਰਨ ਨੂੰ ਆ ਗਏ ਟਾਈਮ ਰੱਖ ਲੋ ਜਿੱਦਾਂ ਹੀ ਐਡੀ ਉਹ ਦਲੇਰੀ ਤੁਹਾਡਾ ਖੂਨ ਜੇਕਰ ਪੰਪ ਕਰਦਾ ਪਿਆ ਬਾਲੇ ਮਾਰਦਾ ਪਿਆ ਇੱਕ ਟਾਈਮ ਰੱਖ ਲੋ ਸੇਠੀ ਤੋਂ ਪਹਿਲਾਂ ਬੈਠੇ ਆ ਅਸੀਂ ਬੈਠੇ ਆ ਜਿੱਦਨ ਦਿਲ ਕਰੇ ਜਿੱਥੇ ਦਿਲ ਕਰੇ ਮੇਰਾ ਨੰਬਰ ਨੰਬਰ ਹੀ ਸਕਰੀਨ ਤੇ ਪਾ ਦੇਣਾ ਜਿੱਥੇ ਦਿਲ ਕਰੇ ਉੱਥੇ ਦੱਸ ਦਿਓ ਉੱਥੇ ਆ ਜਾਵਾਂਗੇ ਕਿੱਧਰ ਨਾ ਹੁਣ ਕਿਸੇ ਥਾਂ ਦੇ